Sonu Sito Wala ਨੂੰ ਕੌਣ ਕੌਣ ਪਿਆਰ ਕਰਦਾ ਹੈ? ਜਾਂਦੇ ਰਹੋ। ਮੈਂ ਤਾਂ ਗੱਲ ਕਰਦਾ ਹਾਂ Sonu Sito Wala ਦੀ ਭਾਜੀ, ਇੱਕ ਟੈਕਨੀਕਲੀ ਗੱਲ ਹੈ ਜੀ। ਕਈਆਂ ਲੋਕਾਂ ਨੂੰ ਮੈਂ ਪਤਾ ਨਹੀਂ ਕਿਉਂ ਉਹ ਕਲਾਕਾਰ ਕਿਉਂ ਜੈਲਸੀ ਕਰਦੇ ਯਾਰ ਕਿਸ ਤੋਂ, ਪਤਾ ਕੀ ਚੱਕਰ ਹੈ ਭਾਜੀ? ਜੇ ਜੇ ਮੈਂ ਜਿਸ ਦਰਬਾਰ ਤੇ ਆਇਆ ਨਾ ਤੇ ਇਹ ਰੱਬ ਦੀ ਮਰਜ਼ੀ ਸੀ, ਮਰਜ਼ੀ ਤੋਂ ਬਿਨਾਂ ਕੋਈ ਕਿਤੇ ਨਹੀਂ ਜਾ ਸਕਦਾ। ਜੇ ਅੱਜ Sonu Sito Wala ਲੋਕਾਂ ਨੂੰ ਭਾਵੇਂ ਹਸਾਉਂਦਾ ਹੀ ਹੈ, ਜੋ ਫੇਮਸ ਹੈ ਤਾਂ ਉਹ ਰੱਬ ਦੀ ਮਰਜ਼ੀ ਹੈ। ਔਰ ਮੈਂ ਤੁਹਾਨੂੰ ਟੈਕਨੀਕਲ ਗੱਲ ਦੱਸਾਂ ਭਾਜੀ, ਮੈਂ ਪਹਿਲੀ ਵਾਰ Sonu Sito Wala ਨੂੰ ਬਾਈ ਗਿੱਪੀ ਹੁਣਾਂ ਦੀ ਮੂਵੀ ਆਈ ਸੀ ਛਿੰਦਾ ਛਿੰਦਾ ਨੋ ਪਾਪਾ, ਉਹਦੀ ਪ੍ਰਮੋਸ਼ਨ ਤੇ ਲੈ ਕੇ ਗਿਆ। ਉਸ ਤੋਂ ਬਾਅਦ ਮੈਂ ਨਹੀਂ ਕਹਿੰਦਾ ਮੈਂ ਕੀਤਾ, ਪਰ ਉਸ ਤੋਂ ਬਾਅਦ ਸੋਨੂ ਨੂੰ ਹਰ ਅਖਾੜੇ 'ਤੇ ਬੁਲਾਉਣ ਲੱਗ ਗਏ, ਹਰ ਉਹਦੇ ਪ੍ਰਮੋਸ਼ਨਾਂ ਤੇ ਬੁਲਾਉਣ ਲੱਗ ਗਏ। ਔਰ ਪਤਾ ਨਹੀਂ ਕੁਛ ਕੁ ਕਲਾਕਾਰ ਕੀ ਕੁਛ ਬੋਲ ਜਾਂਦੇ ਵਿਚਾਰੇ ਦੇ ਉਹਦੇ ਪ੍ਰਤੀ ਵੀ ਉਹ ਇੱਦਾਂ ਜੀ, ਉਹਨੂੰ ਗਾਉਣਾ ਨਹੀਂ ਆਉਂਦਾ। ਉਹ ਕਦੋਂ ਕਹਿੰਦਾ ਉਹਨੂੰ ਮੈਨੂੰ ਗਾਉਣਾ ਆਉਂਦਾ? ਉਹ ਤੇ ਵਿਚਾਰਾ ਹਸਾਉਂਦਾ ਹੈ ਲੋਕਾਂ ਨੂੰ, ਹਨਾ। ਔਰ ਇੱਕ ਗੱਲ ਤੁਹਾਨੂੰ ਜਿਹੜੀ ਜ਼ਰੂਰੀ ਦੱਸਣ ਲੱਗਿਆ ਭਾਜੀ, ਤੁਸੀਂ ਵੀ ਕੰਮ ਕਰਦੇ ਹੋ, ਮੈਂ ਵੀ ਕੰਮ ਕਰਦਾ ਹਾਂ, ਔਰ ਹਰ ਬੰਦੇ ਨੂੰ ਇਹ ਹੁੰਦਾ ਕਿ ਮੇਰਾ ਘਰ ਬਣ ਜੇ। ਤੇ ਜੇ Sonu Sito Wala ਨੂੰ ਤੁਸੀਂ ਸਾਰੇ ਨਾ ਪਿਆਰ ਦਿੰਦੇ ਤੇ ਭਾਜੀ ਅੱਜ ਉਹਦਾ, ਅੱਜ ਤੇ ਕੀ ਉਹਦਾ ਕਦੀ ਵੀ ਘਰ ਨਹੀਂ ਬਣਨਾ ਸੀ, ਕਿਉਂਕਿ ਉਹਦੇ ਘਰ ਦੇ ਹਾਲਾਤ ਇਦਾਂ ਦੇ ਨੇ। ਅਸੀਂ ਤਾਂ Sonu Sito Wala ਨੂੰ ਸਟੇਜ ਤੇ ਲੈ ਕੇ ਪ੍ਰਮੋਟ ਕਰਦੇ ਹਾਂ। ਔਰ ਮੈਂ ਲਾਈਵ ਚੱਲ ਰਿਹਾ, ਮੈਂ ਕੱਲ ਮੈਂ ਉਹਨਾਂ ਕਲਾਕਾਰਾਂ ਨੂੰ ਬੇਨਤੀ ਕਰੂੰਗਾ ਹੱਥ ਜੋੜ ਕੇ ਕਿ ਭਾਈ ਜਦੋਂ ਤੱਕ ਕਿਸੇ ਦਾ ਪਿਛੋਕੜ ਨਾ ਪਤਾ ਹੋਵੇ ਉਹਨੂੰ ਇਦਾਂ ਕਰਕੇ ਤੁਸੀਂ ਸਟੇਜਾਂ ਤੇ ਤੁਸੀਂ ਕਿਤੇ ਵੀ ਬਹਿ ਕੇ ਕਹਿਣ ਲੱਗ ਜਾਂਦੇ ਹੋ ਯਾਰ ਉਹ ਇਦਾਂ ਨਹੀਂ ਇਦਾਂ ਕਲਾਕਾਰ। ਆ ਮੇਰੀ ਕੱਲ ਵੀਡੀਓ ਚਲਾਈ ਕਿਸੇ ਨੇ, ਕਹਿੰਦੇ ਕਲਾਕਾਰ ਪਤਾ ਨਹੀਂ ਸਾਲੇ ਬੇਵਕੂਫ ਨੇ ਜਿਹੜੇ Sonu Sito Wala ਨੂੰ ਸਟੇਜ ਤੇ ਕਰਕੇ ਫੇਮ ਲੈਂਦੇ। ਲੈ ਦੱਸੋ ਅਸੀਂ ਕਾਹਦਾ ਫੇਮ ਲੈਣਾ ਭਰਾਵਾ, ਸਾਡੇ ਗਾਣਿਆਂ ਨੂੰ ਤੁਸੀਂ ਪਹਿਲਾਂ ਹੀ ਪਿਆਰ ਦਿੱਤਾ ਹੋਇਆ। ਔਰ Sonu Sito Wala ਦਾ ਘਰ ਚੱਲਦਾ ਇਹਨਾਂ ਤੋਂ, ਇਹਨਾਂ ਅਖਾੜਿਆਂ ਤੋਂ, ਤੁਹਾਡੇ ਪਿਆਰ ਤੋਂ। ਇਸ ਕਰਕੇ Sonu Sito Wala ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਭਾਈ। ਉਹ ਭਗਤ ਬੰਦਾ ਹੈ, ਉਹਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨੂੰ ਫੇਮਸ ਹੋਣ ਨਾਲ ਲੈਣਾ ਦੇਣਾ ਨਹੀਂ ਭਾਜੀ। ਉਹਨੂੰ ਕੋਈ ਨਹੀਂ ਕਿ ਮੈਂ ਫੇਮਸ ਹੋ ਜਾਵਾਂ, ਉਹਨੂੰ ਇਹ ਹੈ, ਉਹਦੀ ਪਤਾ ਮੰਗ ਕੀ ਹੁੰਦੀ ਹੈ, ਉਹਦੀ ਇੰਟਰਵਿਊ ਬੜੇ ਚੈਨਲ ਕਰਦੇ ਨੇ, ਉਹਦੀ ਮੰਗ ਪਤਾ ਕੀ ਹੈ? ਕਹਿੰਦਾ ਜੀ ਮੰਮੀ ਨੂੰ ਨਾ ਲੈਟਰਿੰਗ ਬਾਥਰੂਮ ਬਣਾ ਕੇ ਦੇਣਾ ਬਸ। ਉਹਦਾ ਵਿਚਾਰੇ ਦੀ ਮੰਜ਼ਿਲ ਹੀ ਉਹੀ ਹੈ, ਉਹ ਉਹਦੀ ਸੋਚ ਹੀ ਉਨੀ ਕੁ ਹੈ। ਔਰ ਦੇਖੋ ਉਹ ਬੰਦਾ ਕਦੀ ਮਾੜਾ ਹੋ ਸਕਦਾ? ਉਹ ਤੇ ਵਿਚਾਰਾ ਭਗਤ ਬੰਦਾ ਹੈ। ਸੋ ਉਹਦੀ ਉਹ ਜਦੋਂ ਵੀ ਕਿਤੇ ਮਿਲੇ ਉਹਨਾਂ ਤੁਸੀਂ ਰੀਲਾਂ ਬਣਾਉਂਦੇ ਹੋ, ਉਹਦੀ ਹੈਲਪ ਵੀ ਜ਼ਰੂਰ ਕਰਿਆ ਕਰੋ। ਅਸੀਂ ਵੀ ਕਰਦੇ ਹਾਂ ਜਿੰਨੀ ਕੁ ਹੁੰਦੀ ਹੈ, ਔਰ ਸਾਰਿਆਂ ਨੂੰ ਕਹਿੰਦੇ ਹੁੰਦੇ ਆ ਵੀ ਤੁਸੀਂ ਉਹਦੀ ਹੈਲਪ ਜ਼ਰੂਰ ਕਰਿਆ ਕਰੋ। ਔਰ ਕਲਾਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਐਵੇਂ ਨਾ ਬੋਲਣ ਲੱਗ ਜਾਇਆ ਕਰੋ, ਪਹਿਲਾਂ ਅਗਲੇ ਦਾ ਪਿਛੋਕੜ ਵੇਖ ਲਓ। ਜੇ ਤੁਹਾਡੇ ਘਰ ਨੇ, ਤੁਹਾਡੇ ਕੋਲ ਗੱਡੀਆਂ ਨੇ, ਤੇ ਹਰ ਬੰਦਾ ਚਾਹੁੰਦਾ ਮੇਰੇ ਕੋਲ ਵੀ ਹੋਵੇ। ਤੇ ਉਹਨੂੰ ਕੋਈ ਗੱਡੀਆਂ ਤੱਕ ਨਹੀਂ, ਉਹਨੇ ਬਸ ਵਿਚਾਰੇ ਨੇ ਬਾਥਰੂਮ ਬਣਾਉਣਾ ਘਰੇ। ਉਹ ਕਹਿੰਦਾ ਮੰਮੀ ਲਈ ਬਾਥਰੂਮ ਬਣਾਉਣਾ, ਫਿਰ ਵਿਆਹ ਕਰਾਉਣਾ। ਉਹਦਾ ਇੰਨਾ ਕੀ ਬਸ, ਉਹਦੀ ਇੰਨੀ ਕੁ ਮੰਜ਼ਿਲ ਹੈ। ਔਰ ਬਹੁਤ ਬਹੁਤ ਘੈਂਟ ਰੂਹ ਆ ਉਹ, ਰੱਬ ਦਾ ਪਿਆਰਾ ਬੰਦਾ ਹੈ। ਤੇ ਮੈਂ ਬੇਨਤੀ ਕਰਦਾ ਸਾਰੇ ਕਲਾਕਾਰਾਂ ਨੂੰ ਵੀ ਤੁਸੀਂ ਨਾ ਕਰਿਆ ਕਰੋ ਯਾਰ ਇੱਦਾਂ। ਜੇ ਤੁਹਾਡਾ ਕੁਝ ਚੱਲ ਗਿਆ ਤੇ ਅਗਲੇ ਨੂੰ ਵੀ ਚੱਲ ਲੈਣ ਦਿਓ। ਸੋ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਭਾਈ। ਮੈਂ ਮੈਂ ਦਿਲੋਂ ਰਿਸਪੈਕਟ ਕਰਦਾ Sonu Sito Wala ਦੀ, ਕਿਉਂਕਿ ਉਹ ਰੱਬ ਹੀ ਕਰਾਵੇ ਤੇ ਸਲਾਮਾ ਹੁੰਦੀ ਹੈ, ਰੱਬ ਤੋਂ ਬਿਨਾਂ ਨਹੀਂ ਹੋ ਸਕਦਾ। ਜੋ ਮਰਜ਼ੀ ਹੋ ਜਾਏ ਬੰਦਾ ਜਿੱਥੇ ਮਰਜ਼ੀ ਹੋ ਜਾਏ। ਆਓ ਜੀ।